ਇੱਟਾਂ ਵੇਚਦਾ, ਉਹਦਾ ਕਾਰੋਬਾਰ ਹੈ। ਤੇ ਬੁੱਧੂ ਨੇ ਇੱਟਾਂ ਲਾਈਆਂ, ਪਕਾਈਆਂ, ਕੱਚੀਆਂ ਕਰੀਆਂ। ਜਦੋਂ ਆਵੇ ਚ ਲਾਈਆਂ, ਗੁਰੂ ਅਰਜਨ ਦੇਵ ਮਹਾਰਾਜ ਦੀ ਸੇਵਾ 'ਚ ਗਏ। ਮਹਾਰਾਜ ਨੂੰ ਜਾ ਕੇ ਗਲ 'ਚ ਪੱਲਾ ਪਾ ਕੇ ਬੇਨਤੀ ਕੀਤੀ, ਮਹਾਰਾਜ ਤੁਹਾਡੀ ਕਿਰਪਾ, ਸੱਚੇ ਪਾਤਸ਼ਾਹ ਜੀ ਤੁਹਾਡੀ ਕਿਰਪਾ ਦੇ ਨਾਲ ਇੱਟਾਂ ਲਾਈਆਂ, ਆਵੇ 'ਚ ਕਿਰਪਾ ਕਰਿਓ, ਮੇਰੀਆਂ ਜਿੰਨੀਆਂ ਵੀ ਇੱਟਾਂ ਨੇ ਸਾਰੀਆਂ ਪੱਕੀਆਂ ਹੋ ਕੇ ਨਿਕਲਣ। ਆਪਾਂ ਵੀ ਸਾਰੇ ਕਰਦੇ ਹਾਂ ਨਾ ਅਰਦਾਸ, ਜਦੋਂ ਕੋਈ ਘਰੇ ਵਧੀਆ ਚੰਗਾ ਕੰਮ ਸ਼ੁਰੂਆਤ ਕਰਨੀ ਹੋਵੇ, ਮਹਾਰਾਜ ਦਾ ਪਹਿਲਾਂ ਹੁਕਮ ਲੈਂਦੇ ਆ, ਮਹਾਰਾਜ ਦੇ ਹੁਕਮ 'ਚ ਆ ਕੇ ਸੇਵਾ ਸ਼ੁਰੂ ਕਰਦੇ। ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਮੇਰੀਆਂ ਇੱਟਾਂ ਪੱਕੀਆਂ ਨਿਕਲ ਆਉਣ। ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ, ਅਕਾਲ ਪੁਰਖ ਮਹਾਰਾਜ, ਵੱਡੇ ਮਹਾਂਪੁਰਖਾਂ ਦਾ ਇਹ ਉਹਨਾਂ ਪਿਆਰਿਆਂ ਦਾ, ਉਹਨਾਂ ਨੇ ਆਪਣੇ ਪਿਆਰੇ ਨੂੰ ਇੱਜ਼ਤ ਦੇਣੀ ਹੁੰਦੀ ਹੈ, ਮਾਣ ਦੇਣਾ ਹੁੰਦਾ ਸੰਸਾਰ ਦੇ ਅੰਦਰ। ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਵੀ ਵਰਤਦੇ ਆਪਣੇ ਪਿਆਰੇ ਰਾਹੀਂ ਵਰਤਦੇ। ਇੱਕ ਤੇ ਉਹ ਆਪਣੇ ਪਿਆਰਿਆਂ ਨੂੰ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਉਹਨਾਂ ਨੂੰ ਮਾਣ ਦਿੰਦੇ, ਤੇ ਦੂਜੀ ਉਹ ਆਪਣੇ ਕਿਰਪਾ ਆਪਣੇ ਪਿਆਰੇ ਰਾਹੀਂ ਵਰਤਾਉਂਦੇ ਹੈ। ਮਹਾਰਾਜ ਕਹਿੰਦੇ ਭਾਈ ਕੋਈ ਗੱਲ ਨਹੀਂ, ਘਰੇ ਲੰਗਰ ਕਰੋ, ਸੰਗਤ ਨੂੰ ਬੁਲਾਓ, ਸੰਗਤ ਲੰਗਰ ਛਕੇਗੀ, ਅਰਦਾਸ ਕਰੇਗੀ, ਤੇਰਾ ਆਵਾ ਪੱਕਾ ਨਿਕਲ ਆਏਗਾ। ਵੇਖੋ ਰੱਬ ਰੰਗੀਆਂ ਰੂਹਾਂ ਦੇ ਬਚਨਾਂ ਦੇ ਵਿੱਚ ਕਿੱਡੀ ਤਾਕਤ ਹੈ, ਬੋਲਾਂ ਦੇ ਅੰਦਰ ਕਿੱਡੀ ਤਾਕਤ ਹੈ, ਸਾਧੂ ਦੇ ਬਚਨਾਂ 'ਚ ਕਿੱਡੀ ਤਾਕਤ ਹੈ, ਕਿੱਡੀ ਪਾਵਰ ਦਾ ਮਾਲਕ ਹੈ ਸਾਧੂ। ਕਹਿੰਦੇ ਭਾਈ ਸੰਗਤ ਇਕੱਠੀ ਕਰੋ, ਲੰਗਰ ਕਰੋ, ਲੰਗਰ ਛਕਾਓ। ਜਿਹੜਾ ਆਪਾਂ ਲੰਗਰ ਕਰਦੇ ਆ ਨਾ, ਉਹਦਾ ਮਹਾਤਮ ਹੀ ਇਹ ਹੁੰਦਾ ਹੈ ਕਿ ਪਤਾ ਨਹੀਂ ਉਹਦੇ ਅੰਦਰ ਕਿਹੜੀ ਰੱਬ ਰੰਗੀ ਰੂਹ ਨੇ ਆ ਜਾਣਾ ਹੈ। ਇੱਕ ਅਸੀਸ ਦਿੱਤਾ, ਤੇਰੀਆਂ ਕੁਲਾਂ ਤਰ ਜਾਂਦੀਆਂ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਕ ਅਸੀਸ ਦੇ ਨਾਲ, ਇੱਕ ਬਚਨ ਦੇ ਨਾਲ ਕੁਲਾਂ ਤਰ ਜਾਂਦੀਆਂ ਨੇ। ਮਹਾਰਾਜ ਕਹਿੰਦੇ ਭਾਈ ਲੰਗਰ ਤੇ ਸੰਗਤ ਆਊ, ਉਹ ਤੋਂ ਸੰਗਤ ਤੋਂ ਅਰਦਾਸ ਕਰਵਾਇਓ, ਤੇਰਾ ਆਵਾ ਪੱਕਾ ਨਿਕਲੇਗਾ। ਬੁੱਧੂ ਗਿਆ ਘਰੇ, ਸ਼ਾਹੂਕਾਰ ਬੰਦਾ, ਕਨਾਤਾਂ ਲਾਈਆਂ, ਸੋਹਣੇ ਕਾਲੀਨ ਵਿਛਾਏ, ਲੰਗਰ ਕੀਤਾ, ਸਾਰੇ ਨਗਰ 'ਚ ਹੋਕਾ ਦਿੱਤਾ ਕਿ ਭਾਈ ਬੁੱਧੂ ਦੇ ਘਰੇ ਲੰਗਰ ਹੈ, ਸਾਰੀ ਸੰਗਤ ਨੇ ਛਕਣ ਆਉਣਾ, ਸਾਰੇ ਪ੍ਰੇਮ ਨਾਲ ਆਉਂਦੇ ਐ, ਛਕਣ ਲੱਗਦੇ ਐ, ਜਾਂਦੇ ਆ ਅੰਦਰ। ਤੇ ਮਸਤਾਨਾ ਉਹ ਭਾਈ ਲਖੂ, ਉਹ ਵੀ ਰੱਬ ਦੀ ਮਸਤੀ ਦੇ ਅੰਦਰ ਉਹਨੇ ਵੀ ਸੁਣਿਆ ਵੀ ਭਾਈ ਬੁੱਧੂ ਦੇ ਘਰੇ ਅੱਜ ਲੰਗਰ ਚੱਲਣਾ ਹੈ। ਸਾਧੂ ਕਦੇ ਕਿਸੇ ਚੀਜ਼ ਦਾ ਭੁੱਖਾ ਨਹੀਂ ਹੈ, ਸਾਧੂ ਨੂੰ ਇੱਕੋ ਹੀ ਚੀਜ਼ ਦੀ ਭੁੱਖ ਹੈ, ਉਹ ਹੈ ਪ੍ਰੇਮ ਦੀ।
ਸਾਧੂ ਬਸ ਇੱਕੋ ਹੀ ਚੀਜ਼ ਦਾ ਭੁੱਖਾ, ਉਹ ਹੈ ਪ੍ਰੇਮ। ਇੱਕ ਸਾਧੂ ਦਾ ਆਪਣੇ ਪਿਆਰੇ ਨਾਲ ਪ੍ਰੇਮ, ਇੱਕ ਜਿਹੜੇ ਪਿਆਰੇ ਆ ਉਹਨਾਂ ਦਾ ਸਾਧੂਆਂ ਨਾਲ ਪ੍ਰੇਮ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਸ ਲਈ ਦਸਵੇਂ ਪਾਤਸ਼ਾਹ ਮਹਾਰਾਜ ਇਸ ਬਚਨ ਤੇ ਮੋਹਰ ਲਾਗੇ, ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਕੋ ਹੀ ਸਿਧਾਂਤ ਹੈ, ਬਲ ਵਿੰਗ ਨਹੀਂ ਹੈ। ਤੇ ਭਾਈ ਲੱਖੂ ਮਸਤੀ ਦੇ ਅੰਦਰ ਆ ਕੇ ਮਸਤਾਨਾ ਹੋਇਆ ਜਾਂਦਾ ਹੈ, ਤੇ ਜਦੋਂ ਉਹਦੇ ਘਰੇ ਗਿਆ, ਜਾਣ ਲੱਗਿਆ, ਜਿਹੜੇ ਦਰਵਾਜ਼ੇ ਤੇ ਸੇਵਾਦਾਰ ਖੜਾਏ ਉਹਨਾਂ ਨੇ ਵੇਖਿਆ ਨਾ ਕਿ ਕੱਪੜੇ ਵੀ ਮਸਤਾਨੇ ਜੇ ਪਾਏ ਐ, ਲਿਬੜੇ ਐ, ਪਾਟੇ ਐ, ਉਹਨਾਂ ਨੇ ਬਾਹਰ ਹੀ ਰੋਕ ਲਿਆ। ਕਹਿੰਦੇ ਭਾਈ ਤੂੰ ਨਹੀਂ ਜਾ ਸਕਦਾ ਅੰਦਰ। ਉਹ ਕਹਿੰਦੇ ਕਿਉਂ, ਜਦੋਂ ਸਾਰੇ ਨਗਰ ਨੂੰ ਹੋਕਾ ਦਿੱਤਾ ਹੈ ਫਿਰ ਮੈਨੂੰ ਕਿਉਂ ਰੋਕਣਾ? ਉਹ ਕਹਿੰਦੇ ਉੱਥੇ ਤੇ ਬੜੇ ਤਕੜੇ ਬੰਦੇ, ਆਪਾਂ ਵੀ ਇਦਾਂ ਹੀ ਕਰਦੇ ਆ ਨਾ ਵਿਆਹਾਂ ਸ਼ਾਦੀਆਂ 'ਚ, ਸਾਡਾ ਵੀ ਆਹੀ ਹਾਲ ਹੈ। ਜਦੋਂ ਸਾਡੇ ਘਰੇ ਕਿਤੇ ਵਿਆਹ ਸ਼ਾਦੀ ਪ੍ਰੋਗਰਾਮ ਹੁੰਦਾ ਹੈ, ਮਾਸਾਂ ਕੋਈ ਗਰੀਬ ਦਾ ਇੱਕ ਬੱਚਾ ਪੈਰ ਵੀ ਅੰਦਰ ਪਾ ਜਾਏ, ਸਾਰਾ ਪਰਿਵਾਰ ਉਹਨੂੰ ਮਾਰਨ ਤੱਕ ਤੁਰਦਾ ਹੈ। ਫਿਰ ਲੰਗਰਾਂ ਲਾਇਆਂ ਦਾ ਫਾਇਦਾ ਨਹੀਂ ਹੈ, ਕਿਉਂਕਿ ਕਿਰਪਾ ਪਤਾ ਨਹੀਂ ਕਿੱਥੋਂ ਵਰਤ ਜਾਣੀ ਹੈ। ਉਹ ਕਹਿੰਦੇ ਤੂੰ ਨਹੀਂ ਭਾਈ ਜਾ ਸਕਦਾ, ਅੰਦਰ ਤੇ ਬੜੇ ਤਕੜੇ ਤਕੜੇ ਲੋਕ ਬੈਠੇ ਆ। ਉਹ ਕਹਿੰਦੇ ਲੰਗਰ ਤੇ ਸਭਨਾਂ ਦਾ ਸਾਂਝਾ ਹੈ, ਜੇ ਲੰਗਰ ਕੀਤਾ ਮੈਨੂੰ ਵੀ ਜਾਣ ਦਿਓ, ਮੈਂ ਵੀ ਛਕਣਾ ਹੈ। ਪਰ ਮਹਾਰਾਜ ਨੇ ਆਪਣੇ ਪਿਆਰੇ ਨੂੰ ਵਡਿਆਈ ਦੇਣੀ ਹੈ। ਕਹਿੰਦੇ ਨਹੀਂ ਜਾ ਸਕਦਾ, ਧੱਕੇ ਮਾਰੇ, ਤੇ ਧੱਕੇ ਜਦੋਂ ਵੱਜੇ ਨਾ, ਬਾਬਾ ਲੱਖੂ ਜਾਂਦਾ ਜਾਂਦਾ ਉਹ ਰੱਬ ਦਾ ਪ੍ਰੇਮੀ ਜਿਹਨੂੰ ਦਰ ਤੇ ਠੋਕਰ ਮਾਰੀ, ਜਿਹਨੇ ਸਾਰਾ ਕੁਝ ਦੇ ਕੇ ਜਾਣਾ ਸੀ, ਤੇ ਜਾਂਦਾ ਜਾਂਦਾ ਇੱਕ ਬਚਨ ਕਰ ਗਿਆ। ਕਹਿੰਦਾ ਉਹ ਬੁੱਧੂਆ, ਜਿੰਨਾ ਮਰਜ਼ੀ ਜ਼ੋਰ ਲਾ ਲੈ, ਕੱਚਾ ਰਹੂਗਾ ਬੁੱਧੂਏ ਤੇਰਾ ਆਵਾ, ਸਾਧੂਆਂ ਨੂੰ ਮੰਦਾ ਬੋਲਿਆ। ਰਹੂਗਾ ਬੁੱਧੂਏ ਤੇਰਾ ਆਵਾ, ਸਾਧੂਆਂ ਨੂੰ ਮੰਦਾ ਬੋਲਿਆ।
ਸਾਧੂਆਂ ਨੂੰ ਮੰਦਾ ਬੋਲਿਆ,
ਕੱਚਾ ਰਹੂਗਾ ਬੁੱਧੂਏ ਤੇਰਾ, ਸਾਧੂਆਂ ਨੂੰ ਮੰਦਾ ਬੋਲਿਆ।
ਸਾਧੂਆਂ ਨੂੰ ਮੰਦਾ ਬੋਲਿਆ, ਕੱਚਾ ਰਹੂਗਾ ਬੁੱਧੂਆ ਆਵਾ, ਸਾਧੂਆਂ ਨੂੰ ਮੰਦਾ ਬੋਲਿਆ।
ਕੱਚਾ ਰਹੂਗਾ ਬੁੱਧੂਏ ਤੇਰਾ ਆਵਾ, ਸਾਧੂਆਂ ਨੂੰ ਮੰਦਾ ਬੋਲਿਆ। ਕੱਚਾ ਰਹੂਗਾ ਬੁੱਧੂਏ ਤੇਰਾ ਆਵਾ, ਸਾਧੂਆਂ ਨੂੰ ਮੰਦਾ ਬੋਲਿਆ।
ਰਹੂਗਾ ਬੁੱਧੂਆ ਆਵਾ, ਸਾਧੂਆਂ ਨੂੰ ਮੰਦਾ ਬੋਲਿਆ।
ਕੱਚਾ ਰਹੂਗਾ ਬੁੱਧੂ ਆਵੇ ਆਵਾ, ਸਾਧੂਆਂ ਨੂੰ ਬੁੱਢਾ ਬੋਲਿਆ। ਰਹੂਗਾ ਬੁੱਧੂ ਆਵੇ ਆਵਾ, ਸਾਧੂਆਂ ਨੂੰ ਬੁੱਢਾ ਬੋਲਿਆ। ਕੱਚਾ ਰਹੂਗਾ ਬੁੱਧੂ ਆਵੇ ਆਵਾ, ਸਾਧੂਆਂ ਨੂੰ ਬੁੱਢਾ ਬੋਲਿਆ।
ਕਹਿੰਦੇ ਤੇਰਾ ਆਵਾ ਪੱਕਦਾ ਨਹੀਂ ਹੈ, ਤੇਰੇ ਦਰ ਤੋਂ ਰੱਬ ਦੇ ਪਿਆਰੇ ਭੁੱਖੇ ਚੱਲੇ ਹੋਏ, ਜਿੰਨਾ ਮਰਜ਼ੀ ਜ਼ੋਰ ਲਾ ਲੈ, ਤੇਰਾ ਆਵਾ ਕੱਚਾ ਰਹੇਗਾ। ਉਹ ਸੇਵਾਦਾਰ ਕਹਿੰਦੇ ਐਵੇਂ ਹੀ ਬੋਲਦਾ, ਕਦੇ ਇੱਥੇ ਹੀ ਤੁਰਦਾ ਫਿਰਦਾ, ਪਰ ਆ ਅੱਖਾਂ ਸਾਡੀਆਂ ਧੋਖਾ ਖਾ ਸਕਦੀਆਂ ਨੇ, ਜਿਹੜੇ ਰੱਬ ਦੇ ਪਿਆਰੇ ਉਹਨਾਂ ਦੀ ਅੱਖ ਧੋਖਾ ਨਹੀਂ ਖਾਂਦੀ ਹੈ। ਕਹਿੰਦੇ ਐਵੇਂ ਹੀ ਬੋਲਦਾ, ਸਾਧੂ ਬਚਨ ਕਰ ਗਏ। ਸਮਾਂ ਆਇਆ, ਜਦੋਂ ਸਮਾਂ ਆਇਆ ਉਹਨਾਂ ਨੇ ਆਵਾ ਖੋਲ੍ਹਿਆ ਤੇ ਜਿੰਨੀਆਂ ਇੱਟਾਂ ਆਵੇ ਦੀਆਂ ਸੀ ਸਾਰੀਆਂ ਹੀ ਪਿੱਲੀਆਂ ਨਿਕਲ ਆਈਆਂ। ਮੱਥੇ ਤੇ ਹੱਥ ਮਾਰਦਾ ਰੋਂਦਾ ਬੈਠਾ। ਕਈ ਵਾਰ ਅਸੀਂ ਵੀ ਇਦਾਂ ਹੀ ਕਰ ਦਿੰਦੇ ਹਾਂ, ਜਦੋਂ ਮਹਾਂਪੁਰਖਾਂ ਦਾ ਕੋਈ ਬਚਨ ਹੋ ਜਾਂਦਾ ਨਾ, ਅਸੀਂ ਉਹ ਬਚਨ ਛੱਡ ਦਿੰਦੇ ਹਾਂ, ਪਰ ਉਹ ਬਚਨ ਅਟਲ ਰਹਿੰਦਾ ਹੈ, ਬਚਨ ਦਾ ਅਸਰ ਜ਼ਰੂਰ ਹੁੰਦਾ ਹੈ। ਜੇ ਅਸੀਂ ਛੱਡ ਦਿੰਦੇ ਹਾਂ, ਸਾਡਾ ਕੁਝ ਬੁਰਾ ਹੋ ਜਾਂਦਾ ਹੈ, ਉਹ 'ਚ ਸਾਧੂ ਦਾ ਕਸੂਰ ਨਹੀਂ ਹੈ, ਉਹ 'ਚ ਤੁਹਾਡਾ ਹੈ, ਕਿਉਂਕਿ ਤੁਸੀਂ ਉਹ ਬਚਨ ਤੇ ਪੂਰੇ ਨਹੀਂ ਉਤਰੇ। ਆਖੋ ਸਤਨਾਮ।
ਵਾਹਿਗੁਰੂ।
ਜਾਂ ਤੇ ਸਾਧੂ ਦੇ ਨਾਲ ਕੋਈ ਬਚਨ ਕਰੋ ਨਾ, ਜੇ ਸਾਧੂ ਨੇ ਬਚਨ ਕਰਤਾ ਤੇ ਸਾਧੂ ਦੇ ਬਚਨ ਤੇ ਪੂਰਾ ਉਤਰ ਜਾਓ। ਜਿਹੜੇ ਉਹ ਬਚਨ ਤੇ ਪੂਰਾ ਉਤਰ ਜਾਂਦੇ ਐ, ਜਿਨ੍ਹਾਂ ਨੇ ਉਹ ਬਚਨ ਤੇ ਪਹਿਰਾ ਦੇ ਦਿੱਤਾ, ਮਹਾਰਾਜ ਨੇ ਸਾਰਾ ਕੁਝ ਦਿੱਤਾ ਹੈ। ਹੁਣ ਬਾਬਾ ਭਗਤ ਸਿੰਘ ਸਾਹਿਬ ਨੇ ਬਾਬਾ ਪਿਆਰਾ ਸਿੰਘ ਸਾਹਿਬ ਦੇ ਬਚਨਾਂ ਤੇ ਹੀ ਪਹਿਰਾ ਦਿੱਤਾ ਨਾ, ਅੱਜ ਸਾਰੀ ਦੁਨੀਆ ਝੁਕਦੀ ਹੈ। ਬਾਬਾ ਮੇਜਰ ਸਿੰਘ ਸਾਹਿਬ ਨੇ ਇਹਨਾਂ ਤਿੰਨਾਂ ਮਹਾਂਪੁਰਖਾਂ ਦੇ ਬਚਨਾਂ ਤੇ ਹੀ ਪਹਿਰਾ ਦਿੱਤਾ ਹੈ ਨਾ, ਅੱਜ ਸਾਰੀ ਦੁਨੀਆ ਝੁਕਦੀ ਹੈ। ਬਾਬਾ ਪਿਆਰਾ ਸਿੰਘ ਸਾਹਿਬ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਬਚਨਾਂ ਤੇ ਹੀ ਪਹਿਰਾ ਦਿੱਤਾ ਹੈ ਤੇ ਅੱਜ ਰੌਣਕਾਂ ਲੱਗਦੀਆਂ। ਤੇ ਉਹਨਾਂ ਨੇ ਸਾਧੂ ਦਾ ਬਚਨ ਮੋੜਿਆ ਤੇ ਉਹਦਾ ਆਵਾ ਕੱਚਾ ਨਿਕਲ ਆਇਆ। ਗਿਆ ਫੇਰ ਦੁਹਾਈਆਂ ਪਾਉਂਦਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨ 'ਚ, ਮਹਾਰਾਜ ਤੁਸੀਂ ਤੇ ਆਖਿਆ ਸੀ ਲੰਗਰ ਕਰਿਓ, ਅਰਦਾਸ ਕਰੇਗੀ ਸੰਗਤ, ਮਹਾਰਾਜ ਮੈਂ ਲੰਗਰ ਵੀ ਕਰਿਆ, ਸੰਗਤ ਨੇ ਅਰਦਾਸ ਵੀ ਕਰੀ, ਮੇਰਾ ਤੇ ਫੇਰ ਆਵਾ ਕੱਚਾ ਨਿਕਲਿਆ ਆ। ਜਾ ਕੇ ਉਲਟਾ ਮਹਾਰਾਜ ਨੂੰ ਮਿਹਣੇ ਮਾਰਦਾ। ਮਹਾਰਾਜ ਕਹਿੰਦੇ ਭਾਈ ਸੱਚੀ ਕਰਿਆ? ਕਹਿੰਦੇ ਮਹਾਰਾਜ ਕਰਿਆ। ਸੰਗਤ ਨੇ ਅਰਦਾਸ ਕਰੀ? ਕਹਿੰਦੇ ਕਰੇ। ਲੰਗਰ ਛਕਿਆ ਸਾਰਿਆਂ ਨੇ? ਕਹਿੰਦੇ ਮਹਾਰਾਜ ਸਾਰਿਆਂ ਨੇ ਛਕਿਆ। ਮਹਾਰਾਜ ਤੇ ਜਾਣੀ ਜਾਣ ਨੇ, ਸੱਚੇ ਪਾਤਸ਼ਾਹ ਤੇ ਸਭ ਜਾਣਦੇ ਆ, ਸਾਧੂ ਨੂੰ ਸਾਰਾ ਹੀ ਪਤਾ ਹੈ।